ਖੁੱਡੀਆਂ ਮਹਾਂ ਸਿੰਘ ਰਾਤ ਕੋਈ ਸੁਨੀਲ ਕੁਮਾਰ ਦੀ ਸ਼ਾਦੀ ਸੀਗੀ, ਉੱਥੇ ਕੋਈ DJ ਨੂੰ ਲੈ ਕੇ ਆਂਢ ਗੁਆਂਢ ਆਮੋ ਸਾਹਮਣੇ ਘਰ ਹੈ ਉਹਦਾ, ਕੋਈ ਉਹਨਾਂ ਦਾ ਆਪਸ DJ ਨੂੰ ਬੰਦ ਕਰਾਉਣ ਦੇ ਵਿੱਚ ਕੋਈ ਲੈ ਕੇ ਝਗੜਾ ਹੋਇਆ ਸੀ, ਜਿਸ ਸੰਬੰਧ ਵਿੱਚ ਕੋਈ ਤੈਸ਼ 'ਚ ਆ ਕੇ ਇੱਕ ਦੂਜੇ ਪ੍ਰਤੀ ਇੱਟਾਂ ਰੋੜੇ ਚੱਲਣ ਲੱਗ ਗਏ ਤੇ ਨਛੱਤਰ ਸਿੰਘ ਪਾਰਟੀ ਵੱਲੋਂ ਕੋਈ ਰੋੜਾ ਜਾਂ ਇੱਟ ਵੱਜੀ ਹੈ। ਗੁਰਮੇਲ ਕੌਰ ਨਾਂ ਦੀ ਜਨਾਨੀ ਸੀ 65 ਸਾਲ ਦੀ, ਉਹ ਛੁਡਾ ਛੁਡੂ ਰਹੀ ਸੀ, ਉਹਦੇ ਸਿਰ 'ਚ ਵੱਜਣ ਕਰਕੇ ਉਹਦੀ ਮੌਤ ਹੋ ਗਈ ਹੈ ਜੀ। ਚਾਰ ਇਹਦੇ ਇੰਜਰਡ ਹੈ ਜੀ, ਦੋ ਲੇਡੀਜ਼ ਔਰ ਦੋ ਜੈਂਟਸ। ਤੇ ਮੁਕੱਦਮਾ ਨੰਬਰ 277 ਡੇਟ 17/12/23 ਅੰਡਰ ਸੈਕਸ਼ਨ 302, 323, 120 ਵਿੱਚ ਦਰਜ ਕਰ ਲਿਆ ਜੀ। ਇਨਵੈਸਟੀਗੇਸ਼ਨ ਜਾਰੀ ਹੈ, ਜਿਸ ਤਰ੍ਹਾਂ ਇਨਵੈਸਟੀਗੇਸ਼ਨ ਜੋ ਆਉਣਗੇ ਉਸ ਹਿਸਾਬ ਨਾਲ।
ਕਿੰਨੇ ਬੰਦਿਆਂ ਤੇ ਮਾਮਲਾ ਦਰਜ ਕੀਤਾ ਹੈ ਕਿ ਕੋਈ ਦੂਸਰੀ ਧਿਰ ਦੇ ਵੀ ਕੋਈ ਜ਼ਖਮੀ ਹੋਇਆ?
ਮਾਮਲਾ ਪੰਜ ਬੰਦਿਆਂ ਦਰਜ ਹੋਇਆ ਜੀ, according to statement of the Harbans Singh son of Gurtej Singh.
ਦੂਸਰੀ ਧਿਰ ਦੇ ਕੋਈ ਦੂਸਰੀ ਧਿਰ ਤੇ ਵੀ ਆਇਆ ਕੋਈ ਇਸ ਤਰ੍ਹਾਂ ਦੀ ਲੜਾਈ ਦੇ ਵਿੱਚ ਜ਼ਖਮੀ?
ਅਜੇ ਤੱਕ ਕੋਈ ਨਹੀਂ, ਮੈਟਰ ਆਫ ਇਨਵੈਸਟੀਗੇਸ਼ਨ, ਜੇ ਕੋਈ ਆਇਆ ਤਾਂ ਦੇਖ।